ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਵਾੜਾ ਭਾਈਕੇ ਵਿੱਚ। ਵਾੜਾ ਭਾਈਕਾ ਪਿੰਡ ਆ ਜਿਹੜਾ, ਭਾਈਕਾ ਵਾੜਾ ਪਿੰਡ ਆ ਇਹ ਮਿੱਤਰੋ, ਕਿਉਂਕਿ ਵਾੜਾ ਭਾਈਕਾ ਪਿੰਡ ਆ ਉਹ ਹੈਗਾ ਵਾ ਜੈਤੋ ਕੋਲੇ, ਇਹ ਭਾਈਕਾ ਵਾੜਾ ਪਿੰਡ ਆ, ਇਹ ਫਿਰੋਜ਼ਪੁਰ ਜ਼ਿਲ੍ਹੇ ਦਾ ਪਿੰਡ ਆ ਮਿੱਤਰੋ। ਜਦੋਂ ਤੁਸੀਂ ਮੁੱਦਕੀ ਵਾਲੇ ਪਾਸਿਓਂ ਜਾਂ ਤੁਸੀਂ ਮਿਸ਼ਰੀ ਵਾਲੇ ਪਾਸਿਓਂ ਆਏ ਤਾਂ ਮਿੱਤਰੋ ਸ਼ਹਿਜ਼ਾਦੀ ਲੰਘਣ ਤੋਂ ਬਾਅਦ ਸਰਾਂ ਵਾਲੀ ਵਾਲਾ ਅੱਡਾ ਆਉਂਦਾ ਵਾ ਤੇ ਅੱਡਾ ਲੰਘਣ ਤੋਂ ਬਾਅਦ ਜੌੜੀਆਂ ਨਹਿਰਾਂ ਵਾਲਾ ਪਿੰਡ ਆ ਮਿੱਤਰੋ ਇਹ ਭਾਈ ਕਾ ਵਾੜਾ। ਤੇ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਗੱਡੀਆਂ ਵਾਲੇ ਭਰਾ ਲੋਹਾਰ ਬੈਠੇ ਹੋਏ ਆ ਭਾਈ ਹੋਣੀ, ਲੰਮੇ ਸਮੇਂ ਤੋਂ ਇਸ ਪਿੰਡ ਦੇ ਵਿੱਚ ਰਹਿੰਦੇ ਆ, ਘਰ ਬਾਰ ਇਹਨਾਂ ਦੇ ਬਣੇ ਹੋਏ ਆ। ਦੋ ਕੱਟੇ ਵਿਖਾਉਣੇ, ਇੱਕ ਨੀਲੀ ਰਾਵੀ ਨਸਲ ਦਾ ਤੇ ਇੱਕ ਕਾਲਾ। ਆਓ ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਵੱਡੇ ਬਾਈ?
ਸਤਿ ਸ੍ਰੀ ਅਕਾਲ। ਠੀਕ ਹੈ ਜੀ, ਬਹੁਤ ਵਧੀਆ।
ਸਿਹਤਾਂ ਤੇ ਪਰਿਵਾਰ ਬਾਈ?
ਹਾਂ ਹਾਂ, ਠੀਕ ਠਾਕ।
ਚਲੋ ਸ਼ੁਕਰ। ਅੱਛਾ, ਨਾਮ ਆ ਵੀਰੇ?
ਬਲਵਿੰਦਰ।
ਬਲਵਿੰਦਰ ਸਿੰਘ ਹਨਾ?
ਹਾਂਜੀ।
ਤੇ ਬਲਵਿੰਦਰ ਬਾਈ ਫਿਰ ਕੱਟਾ ਕੀਤਾ ਤਿਆਰ ਹੈ?
ਹਾਂਜੀ।
ਤੇ ਕਿੰਨੀ ਉਮਰ ਦਾ ਬਾਈ ਹੈ?
ਇਹ 15 ਕੁ ਮਹੀਨਿਆਂ ਦਾ ਹੋਣਾ।
15 ਮਹੀਨਿਆਂ ਦਾ ਹੋ ਗਿਆ।
ਹਾਂਜੀ।
ਬਲਵਿੰਦਰ ਬਾਈ, ਕੋਈ ਮਾਂ ਦਾ ਕੋਈ ਸੀਮਨ ਦਾ ਰਿਕਾਰਡ ਪਤਾ ਹੈ ਤੈਨੂੰ ਇਹਦੇ ਦਾ ਕਿ ਨਹੀਂ ਹੈਗਾ ਯਾਰ?
ਉਹਨਾਂ ਨੇ ਦੱਸਿਆ ਸੀਗਾ, ਡੋਗਰ ਦਾ ਬੱਚਾ ਦੱਸਿਆ ਸੀ। ਇਹ ਸਾਬੂਆਣੇ ਆਇਆ ਇਹ।
ਇਹ ਹੈ ਕਿੱਥੋਂ ਆਇਆ?
ਸਾਬੂਆਣਾ ਪਿੰਡ ਨਹੀਂ ਫਿਰੋਜ਼ਪੁਰ ਕੋਲੇ।
ਸਾਬੂ ਆਣਿਓ, ਡੋਗਰ ਦਾ ਬੱਚਾ ਦੱਸਿਆ ਉਹਨਾਂ ਨੇ।
ਹਾਂ ਹਾਂ,
ਠੀਕ ਹੈ। ਇਹ ਕਦੋਂ ਖਰੀਦਿਆ ਸੀਗਾ ਤੂੰ?
ਮੈਨੂੰ ਹੋ ਗਏ 10 ਕੁ ਮਹੀਨੇ ਹੋ ਗਏ।
ਬੱਚਾ ਹੀ ਖਰੀਦਿਆ ਹੀ ਹੈ, ਤਿਆਰ ਘਰੇ ਸਾਂਭਿਆ ਪਾਲਿਆ ਹੈ।
ਹਾਂ ਹਾਂ ਹਾਂ
ਠੀਕ ਆ। ਅੱਛਾ, ਫਿਰ ਤੂੰ ਮੇਲੇ 'ਚ ਵੀ ਲੈ ਕੇ ਗਿਆ ਸੀ ਇਹਨੂੰ ਹਨਾ?
ਹਾਂ ਹਾਂ।
ਉੱਥੇ ਫਿਰ ਤੂੰ ਬੱਚਿਆਂ ਵਾਲੇ 'ਚ ਵਾੜਤਾ ਇਹਨੂੰ ਹੈ?
ਤੇ ਵੱਡਿਆਂ ਝੋਟਿਆਂ 'ਚ ਵਾੜ ਬੈਠਾ।
ਅੱਛਾ, ਵੱਡਾ ਝੋਟੇ ਪੰਗਾ ਵੱਡਿਆਂ ਨਾਲ ਲੈ ਲਿਆ ਹੈ।
ਹਾਂ,
ਠੀਕ ਆ। ਤੈਨੂੰ ਪਤਾ ਨਹੀਂ ਸੀਗਾ ਵੀ ਨਿੱਕੇ ਜਿਹੇ?
ਉਹ ਬਾਅਦ 'ਚ ਦੂਜਿਆਂ ਬੰਦਿਆਂ ਨੇ ਆਖਿਆ ਕਿ ਯਾਰ ਛੋਟੇ ਕੱਟਿਆਂ 'ਚ ਪੈਣਾ ਸੀ ਤੇਰਾ, ਪਹਿਲੇ ਨੰਬਰ ਤੇ ਆ ਜਾਣਾ ਸੀ, ਕਿ ਤੂੰ ਪਾ ਬੈਠਾ 2 ਸਾਲਾਂ ਤੇ 2.5 ਸਾਲਾਂ।
ਹਾਂ ਠੀਕ ਹੈ। ਕਿੰਨੇ ਚਿਰ ਦਾ ਹੋ ਗਿਆ ਬਾਈ ਇਹ?
ਇਹ 14-15 ਮਹੀਨਿਆਂ ਦਾ ਹੀ ਹੈ ਬਾਈ।
14-15 ਮਹੀਨਿਆਂ ਦਾ ਹੀ ਹੈ।
ਹਾਂ,
ਠੀਕ ਆ ਬਾਈ ਫਿਰ ਤਾਂ ਯਾਰ। ਅੱਛਾ, ਇਹਦੇ ਟੈਸਟ ਟੁਸਟੀ ਕਰਾ ਤਾਂ ਸ਼ੁੱਧ ਬਹੁਤ ਆ ਕੱਟਾ ਹਨਾ?
ਓਕੇ ਆ ਬਾਈ।
ਕਰੀ ਕਰਾ ਦੀ ਲੈ, ਕਿਆ ਬਾਤ ਆ ਬਾਈ। ਨਹੀਂ ਠੀਕ ਆ ਵੀਰੇ। ਅੱਛਾ, ਹੁਣ ਇਹ ਵੇਚਣਾ ਤੂੰ ਤੇ ਕਿੰਨੇ ਪੈਸੇ ਤੇਰਾ ਇਰਾਦਾ ਵੀ ਵੱਟ ਲਈਏ ਯਾਰ?
ਹਾਂ ਬਾਈ, 65,000 ਦਾ ਦੇ ਦਿਆਂਗੇ ਆਪਾਂ।
65,000 ਦਾ ਦੇ ਮਾਣ ਤਾਣ ਕਰ ਦੇਗਾ ਖੁੱਲ੍ਹਾ ਡੋਲਾ ਹੈ ਵੀ ਮੰਨ ਲਾ ਕਰ ਦੇਗਾ 10 20 25,000 ਦਾ ਕਿ ਥੋੜ੍ਹੇ ਕਰੇਗਾ?
ਮਾਨਤਾਨ ਹੋ ਜੀ ਮੌਕੇ ਤੇ ਜੀ। ਹਾਂਜੀ, 1500 ਦਾ ਹੁੰਦਾ, ਇੰਨਾ ਨਹੀਂ ਹੁੰਦਾ।
ਠੀਕ ਹੈ, ਠੀਕ ਹੈ ਬਾਈ। ਚੱਲ ਵੀਰੇ ਤੋਰੀਂ ਮਾੜਾ ਜਿਹਾ, ਕੱਢੀਂ ਬਾਹਰ ਨੂੰ ਭਰਾ, ਇਹਨੂੰ ਖੋਲੀ ਕਰਾਂ ਦੇ। ਲੈ ਮਿੱਤਰੋ, ਜਿੱਥੋਂ ਵੀ ਇਹਨੇ ਖਰੀਦਿਆ ਉੱਥੋਂ ਬਾਈ ਉਹਨਾਂ ਨੇ ਇਹਨੂੰ ਡੋਗਰ ਦਾ ਦੱਸਿਆ ਤੇ ਗਾਂਹ ਪਰਮਾਤਮਾ ਨੂੰ ਪਤਾ, ਕਿਉਂਕਿ ਆਪਾਂ ਮੈਂ ਚੀਜ਼ ਉਹ ਮੰਨਦਾ ਹੁੰਨਾ, ਟੀਕਾ ਆਪਣਾ ਉਹ ਆ ਜਿਹੜਾ ਆਪਾਂ ਉਹਦੇ ਹੱਥੀਂ ਭਰਾ ਲਿਆ, ਆਪਦੇ ਕੋਲੇ ਸਾਂਭ ਲਿਆ, ਆਪਾਂ ਤਾਂ ਉਹ ਚੀਜ਼ ਨੂੰ ਪਹਿਲ ਦਿੰਦੇ ਆ। ਕਿਉਂਕਿ ਭਾਈ ਇੱਕ ਗੱਲ ਦੱਸ ਦਿੰਦਾ ਤੁਹਾਨੂੰ, ਕੱਟਾ ਥੱਲੋਂ ਬੜਾ ਰੋਗਾ, ਮੰਨ ਲਓ ਰੁਕਦਾ ਕਹਿਣ ਦਾ ਮਤਲਬ ਇਹ ਆ ਵੀ ਛੱਲੋ ਸ਼ੁੱਧ ਬਹੁਤ ਆ, ਢਿੱਲ ਬਹੁਤ ਆ ਟੈਸਟੀਕਲਾਂ ਦੇ ਵਿੱਚ, ਜਿਵੇਂ ਜਿਵੇਂ ਕੱਟਾ ਭਰੂਗਾ, ਜਿਵੇਂ ਜਿਵੇਂ ਬਣੂਗਾ ਮਾਲੀ।
ਗੁਰਦਾਸਾ ਗੱਲਾਂ।
ਤੇ ਫਿਰ ਇੱਕ ਗੱਲ ਹੋਰ ਆ ਬਾਈ, ਮੇਲਿਆਂ ਮੂਲਿਆਂ ਦੇ ਵਿੱਚ ਨਾ ਜਾ ਕੇ ਇੱਕ ਵਾਰੀ ਖੜੂਗਾ ਜ਼ਰੂਰ। ਚਲੋ ਜੱਜਾਂ ਨੇ ਆਪਦੇ ਪੁਆਇੰਟ ਦੇਣੇ ਹੁੰਦੇ ਆ ਬਾਈ, ਉਹਨਾਂ ਨੇ ਬੋਨਸ ਪੁਆਇੰਟਾਂ ਦੇ ਆਧਾਰ ਤੇ ਪਸ਼ੂ ਨੂੰ ਕੱਢਣਾ ਪਾਲਣਾ ਹੁੰਦਾ, ਉਹਨਾਂ ਦਾ ਆਪਦਾ ਫਰਜ਼ ਜਿਹੜਾ ਉਹਨਾਂ ਨੇ ਅਦਾ ਕਰਨਾ ਹੁੰਦਾ। ਪਰ ਆਪਣੇ ਵੱਲੋਂ ਵਿਨਰ ਆ, ਜਿੰਨੇ ਸਾਂਭਿਆ ਉਹਦੇ ਵੱਲੋਂ ਵੀ ਫਸਟ ਆ, ਕਿਉਂਕਿ ਇਹਨੇ ਨਹੀਂ ਕਹਿਣਾ ਵੀ ਇਹ ਹਾਰ ਕੇ ਆਵੇ। ਅੱਛਾ, ਇੱਕ ਕਾਲਾ ਬੰਨੀ ਬੈਠਾ ਬਾਈ, ਇਹ ਕਿੰਨੇ ਚਿਰ ਦਾ?
ਹਾਂ ਬਾਈ, ਇਹ 10 ਕੁ ਮਹੀਨਿਆਂ ਦਾ ਹੀ ਆ, ਸਾਲ ਦਾ ਕਰ ਲੋ।
ਅੱਛਾ ਅੱਛਾ, ਪਾਉਂਦਾ ਪਤੰਦਰਾ ਕੀ ਇਹੋ ਜਿਹਾ ਤੂੰ ਜਿਹੜਾ ਇਹਨਾਂ ਨੂੰ ਬਹੁਤ ਤਿਆਰ ਕਰੀ ਫੜਾ?
ਇਹ ਸੇਵਾ ਨਾਲ ਹੀ ਹੁੰਦੇ ਬਾਈ, ਇਹ
ਸੇਵਾ ਹੁਣ ਤੂੰ ਮੈਨੂੰ ਦੱਸ ਦੇਣਾ ਕੀ ਖਵਾਉਣਾ ਬਾਈ ਬਣ ਕੇ, ਕੋਈ ਕੀ ਕੀ ਦੱਸ ਦੇ ਫਿਰ?
ਬਹੁਤ ਕੁਛ ਪਾਈਦਾ ਇਹਨਾਂ ਨੂੰ ਵੀਰੇ।
ਬਦਾਮ, ਕਾਜੂ, ਸੋਇਆਬੀਨ, ਕਿਹੜੇ ਕਿਹੜੇ ਚੀਜ਼?
ਨਹੀਂ ਨਹੀਂ, ਉਹ ਨਹੀਂ ਪਾਈਦੇ, ਮਕਈ ਮੁਕਈ
ਹਾਂ ਹੋਰ? ਅੱਛਾ, ਉਹ ਭੜਕਾਈ ਤੁਰਿਆ ਹੋਣਾ ਹਨਾ।
ਬਹੁਤ ਤੁੰਨੀ ਦੀ ਇਹਨਾਂ ਨੂੰ।
ਹਾਂ, ਇੱਕ ਗੱਲ ਹੈਗੀ, ਤੂੰ ਉਧਰ ਜਾਣਾ ਜੁਨਾ ਰੇੜੀ ਭਰ ਲਿਆਉਣਾ ਹਨਾ।
ਹਾਂ ਹਾਂ
ਚੱਲ ਤੈਨੂੰ ਇਹ ਗੱਲ ਤਾਂ ਹੈਗੀ, ਗੁੱਸਾ ਨਾ ਕਰੀ, ਹੁਣ ਖਰਚਾ ਨਹੀਂ ਪੈਂਦਾ ਸਾਂਭਣ ਦੇ ਉੱਤੇ, ਮਿਹਨਤ ਨਾਲ ਪੱਠੇ ਪੁੱਠੇ ਲੈ ਹੀ ਆਉਣੇ ਹਨਾ।
ਹਾਂ ਹਾਂ,
ਚੱਲ ਬਾਈ ਹੁਣ 2 ਰੁਪਈਏ ਵੀ ਤੇਰੇ ਜੁੜ ਜਾਣਗੇ।
ਟੋਪ ਦਾ ਪਸ਼ੂ ਮਿਲ ਜੇ ਨਾ ਬੱਚਾ ਹੀ, ਉਹ ਤਿਆਰ ਕਰਨ ਚ ਆਪਦੀ ਹਿੰਮਤ ਹੁੰਦੀ ਹੈ।
ਹਾਂ, ਅੱਗੇ ਵੀ ਤੂੰ ਕੱਟੇ ਬਹੁਤ ਤਿਆਰ ਕੀਤੇ ਪਹਿਲਾਂ ਵੀ ਹਨਾ।
ਹਾਂ ਹਾਂ, ਬਹੁਤ ਟੋਪ ਦੇ ਕਰ ਕਰਕੇ ਵੇਚੇ ਆ।
ਇੱਕ ਬੂਰਾ ਹੁੰਦਾ ਸੀ ਤੇਰੇ ਕੋਲ ਕੱਟਾ ਯਾਰ, ਵੇਚਦਾ ਸੀ, ਕਿੰਨੇ ਦਾ ਵੇਚਦਾ ਸੀ ਬਾਈ ਉਹ?
ਬੂਰਾ ਵੇਚਤਾ ਸੀ ਆਪਾਂ। ਹਾਂ, ਉਹ ਵੇਚਤਾ ਸੀ ਦੋ ਘੱਟ 50 ਦਾ, ਬਹੁਤ ਟੋਪ ਦਾ ਸੀ।
ਕੱਟਾ ਬੜਾ ਚੰਗਾ ਸੀ ਉਹ ਵੀ। ਖੋਲੀ ਉਹਨੂੰ ਕਾਲੇ ਕੱਟੇ ਨੂੰ ਵੀ ਬਾਈ, ਕੱਢੀ ਬਾਹਰ ਨੂੰ ਕਰਾਂ। ਲੈ ਇਹ ਆ ਬਲਵਿੰਦਰ ਮਿੱਤਰੋ, ਮਕਈ ਮਕੂਈ ਭੜਕਾਈ ਤੁਰਿਆ ਆਉਂਦਾ ਬੇਲਿਆ, ਕਿਤੇ ਰਾਤ ਨੂੰ ਤਾਂ ਨਹੀਂ ਵੱਢ ਵੁੱਢ ਲਿਆਉਂਦਾ ਕਿਸੇ ਦੀ ਹੈ, ਟੰਬੇ ਪਵਾਵੇਂ ਨਾਲ ਮੇਰੇ ਵੀ ਉਹਨਾਂ ਨੇ ਕਹਿਣਾ ਵੀ ਹੈ। ਹੈ ਬਾਈ, ਕਿਤੇ ਭੜਕਾ ਤਾਂ ਨਹੀਂ ਲਿਆਉਂਦਾ ਰਾਤ ਨੂੰ ਕਿਤੇ ਮੇਰੇ
ਹੂੰ, ਨਹੀਂ ਨਹੀਂ ਯਾਰ, ਉਹ ਨਹੀਂ ਕੰਮ ਕਰਨਾ।
ਤੇ ਵੇਖੀ ਕਿਤੇ ਗਰੀਬ ਮਾਰ ਕਰਾ ਦੇ ਹੋਰ। ਨਹੀਂ ਠੀਕ ਆ ਯਾਰ, 10 ਮਹੀਨਿਆਂ ਦਾ ਹੈ।
ਹਾਂ,
ਇਹਦੇ ਕੋਈ ਟੀਕੇ ਬਾਰੇ?
ਟੀਕੇ ਬਾਰੇ ਯਾਰ ਦੱਸਿਆ ਸੀ ਉਹਨੇ ਵੀਰੇ, ਪਤਾ ਨਹੀਂ ਕਿਹੜੇ ਸਾਨ ਦਾ ਨਾਂ ਲਿਆ ਸੀ, ਟੀਕਾ ਭਰਵਾਇਆ ਸੀ ਉਹਨੇ।
ਹਾਂ,
ਇਹਦੀ ਮਾਂ ਦੁੱਧ ਦਿੰਦੀ ਆ 15-16 ਲੀਟਰ।
ਇਹਦੀ ਮਾਂ 15-16 ਕਿਲੋ ਵਾਲੀਆਂ ਤਾਂ ਪੰਜਾਬ 'ਚ ਮੱਝਾਂ ਬਹੁਤ ਆ ਹੁਣ।
ਹਾਂ ਹਾਂ ਹਾਂ,
ਪਹਿਲਾਂ 8-9 ਕਿਲੋ ਵਾਲੀਆਂ ਤਾਂ ਮੁੱਕ ਮੱਕ ਗਈਆਂ ਮੇਰੇ ਖਿਆਲ ਦੇ ਵਿੱਚ। ਜਦੋਂ ਚੋਣ ਪੈਂਦਾ ਉਦੋਂ ਨਹੀਂ ਦਿੰਦੀਆਂ, ਉਵੇਂ ਤਾਂ ਕਹਿ ਦਿੰਦਾ ਅਗਲਾ ਹਰੇਕ ਹੀ 18 ਕਿਲੋ ਦਿੰਦੀ ਆ। ਹੈਂ ਹੈਂ, ਉਦੋਂ ਬਹੁਤ ਔਖਾ ਨਿਕਲਦਾ। ਹਾਂ, ਮੇਰੇ ਹਿਸਾਬ ਨਾਲ ਜਿਸ ਹਿਸਾਬ 'ਚ ਆਪਾਂ ਚੱਲੀ ਜਾਂਦੇ ਆ, ਆਪਾਂ 20-22 ਕਿਲੋ ਵਾਲੀਆਂ ਮਹੀਆਂ ਤੋਂ ਬਿਨਾਂ ਆਪਾਂ ਗੱਲ ਹੀ ਨਹੀਂ ਕਰਿਆ ਕਰਨੀ ਯਾਰ। ਹਾਂ, ਹਰਿਆਣੇ ਵਾਲਿਆਂ ਨੂੰ ਤਾਂ ਦੰਦਲਾਂ ਪੈਣ ਵਾਲੀਆਂ ਕਰ ਦਾਂਗੇ ਜਿਵੇਂ ਆਪਣੇ ਦੁੱਧ ਦੱਸੀ ਜਾਂਦੇ। ਹਾਂ ਹਾਂ ਵੀਰੇ ਬਲਵਿੰਦਰ, ਨੰਬਰ ਤਾਂ ਤੇਰਾ ਸਕਰੀਨ ਤੇ ਹੀ ਲਾ ਦੂੰਗਾ ਹਨਾ।
ਠੀਕ ਹੈ ਜੀ।
ਹਾਂ ਓਕੇ, ਸਤਿ ਸ੍ਰੀ ਅਕਾਲ ਬੁਲਾ ਦੇ ਸਾਰਿਆਂ ਨੂੰ।
ਤੇ ਦੂਜੇ ਦਾ ਰੇਟ?
ਹੈਂ, ਦੂਜੇ ਦਾ ਰੇਟ ਦੱਸ ਦੇ ਫਿਰ, ਮੈਨੂੰ ਤਾਂ ਭੁੱਲ ਗਿਆ ਚੇਤਾ, ਦੱਸ।
ਦੂਜੇ ਦਾ ਰੇਟ 30,000 ਦਾ ਦੇ ਦਿਆਂਗੇ।
ਜੇ ਕੋਈ ਆਖੇ ਜੋੜਾ, ਜੇ ਕੋਈ ਕਹੇ ਜੋੜਾ, ਸਾਡੇ ਕੋਲ 15 ਮਹੀਆਂ ਕਾਲੀਆਂ ਤੇ 5 ਨੀਲੀ ਰਾਵੀ ਦੀਆਂ, ਜੋੜਾ ਹੀ ਲੈ ਲਾਂਗੇ।
ਹਾਂਜੀ, ਜੋੜਾ ਦੇ ਦਿਆਂਗੇ।
ਖੁੱਲਾ ਡੁੱਲਾ ਮਾਣ ਤਾਣ ਕਰਦੇ ਆ।
ਹਾਂ, ਕਰ ਦਿਆਂਗੇ।
ਠੀਕ ਆ। ਲੈ ਮਿੱਤਰੋ, ਜੋੜੇ ਦੀ ਕੀਮਤ ਬਣਦੀ ਆ, ਤੁਸੀਂ ਆਪ ਹਿਸਾਬ ਲਾ ਲਿਓ ਕਿੰਨੀ। ਤੇ ਬਾਕੀ ਗੱਲਬਾਤ ਲਈ ਹੈਗਾ ਨੰਬਰ ਸਕਰੀਨ ਦੇ ਉੱਤੇ। ਪਿੰਡ ਆ ਭਾਈ ਕਾ ਵਾੜਾ ਤੇ ਜ਼ਿਲ੍ਹਾ ਵਾ ਫਿਰੋਜ਼ਪੁਰ।